ਮੌਕੇ ਤੇ ਮੌਜੂਦ ਸੀ ਆ ਕੁੜੀ ਦੇ ਬਿਆਨ
ਲੇਤੇ ਲੇਤੇ ਲੈ ਲਏ।
ਅੰਮ੍ਰਿਤਸਰ ਦੇ ਸਿਵਲ ਹਸਪਤਾਲ 'ਚ ਨੌਜਵਾਨ ਦਾ ਕਤਲ ਹੋ ਗਿਆ ਹੈ। ਘਟਨਾ ਪੱਚੀ ਫਰਵਰੀ ਦੇਰ ਸ਼ਾਮ ਦੀ ਹੈ। ਇਸ ਕਤਲ ਤੋਂ ਬਾਅਦ ਹੀ ਹਸਪਤਾਲ ਅੰਦਰ ਹੰਗਾਮਾ ਹੋਇਆ। ਪਰਿਵਾਰ ਦੇ ਇਲਜ਼ਾਮ ਨੇ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਦੇ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰ ਜਾਨੋਂ ਮਾਰ ਦਿੱਤਾ ਗਿਆ ਹੈ। ਲੜਾਈ ਦੋ ਗੁਆਂਢੀ ਪਰਿਵਾਰਾਂ 'ਚ ਸੀ ਤੇ ਮਾਮਲਾ ਨਸ਼ੇ ਵੇਚਣ ਨੂੰ ਲੈ ਕੇ ਜੁੜਿਆ ਹੋਇਆ ਹੈ। ਪਰਿਵਾਰ ਦੇ ਦੱਸੇ ਮੁਤਾਬਕ ਨਿਊ ਸ਼ਹੀਦ ਊਧਮ ਸਿੰਘ ਨਗਰ 'ਚ ਉਹਨਾਂ ਦੇ ਘਰ ਦੇ ਨੇੜੇ ਕੁਝ ਲੋਕ ਨਸ਼ਾ ਵੇਚਦੇ ਨੇ ਤੇ ਪੀੜਤ ਨੇ ਆਪਣੇ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲਗਾਏ, ਜਿਸ ਤੋਂ ਨਾਰਾਜ਼ ਗੁਆਂਢੀ ਨੇ ਪਹਿਲਾਂ ਉਹਨਾਂ ਦੇ ਘਰ ਤੇ ਹਮਲਾ ਕਰ ਮ੍ਰਿਤਕ ਨੌਜਵਾਨ ਦੇ ਪਿਤਾ ਨੂੰ ਜ਼ਖਮੀ ਕੀਤਾ, ਫਿਰ ਮੁੰਡੇ ਨੂੰ ਮਾਰ ਦਿੱਤਾ। ਪਿਓ ਪੁੱਤਰ ਥਾਣੇ ਰਪਟ ਲਿਖਾਉਣ ਤੋਂ ਬਾਅਦ ਸਿਵਲ ਹਸਪਤਾਲ ਇਲਾਜ ਲਈ ਆਏ ਸਨ। ਇੱਥੇ ਹੀ ਪਿਓ ਦੇ ਸਾਹਮਣੇ ਪੁੱਤ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਇਲਜ਼ਾਮ ਨੇ ਕਿ ਜਿਸ ਸਮੇਂ ਕਤਲ ਹੋਇਆ, ਪੁਲਿਸ ਉੱਥੇ ਹੀ ਮੌਜੂਦ ਸੀ, ਪਰ ਪੁਲਿਸ ਇਸ ਗੱਲ ਤੋਂ ਕਿਨਾਰਾ ਕਰ ਰਹੀ ਹੈ।
ਤੇ ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ, ਹੋਇਆ ਕੀ ਸੀ, ਸਾਰੀ ਗੱਲ ਦੱਸੋ।
ਤੇ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡਾ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ, ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ, ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੋ, ਹੁਣ ਉਹ ਰਾਤ ਦਾ ਟਾਈਮ ਘਰੇ ਆਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਛੱਡ ਕੇ ਘਰ ਉਹਦਾ ਰਾਜਨ ਦਾ ਘਰ।
ਇਹ ਸਾਡੀ ਕੰਧ ਸਾਂਝੀ
ਕੰਧ ਸਾਂਝੀ ਆ, ਕੰਧ ਨਾਲ ਸਾਂਝੀ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ। ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ?
ਹਾਂਜੀ, ਇੱਥੇ ਮਾਰ ਕੇ ਗਏ ਨੇ।
ਆ ਗਏ ਮਗਰੇ ਹੀ।
ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ, ਕਿੰਨੇ ਕ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਹਸਪੀਟਲ ਦੇ ਅੰਦਰ ਆ ਕੇ ਕਰ ਗਏ?
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ। ਪੁਲਿਸ ਵਾਲਿਆਂ ਨੇ ਕੁਝ ਨਹੀਂ ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਮੌਕੇ ਤੇ ਦੋਨਾਂ ਸਾਰ
ਕੀ ਹੈ ਝਗੜਾ, ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ, ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ? ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ, ਇਹ ਤਾਂ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਆ ਪ- ਪੁਲਿਸ ਵਾਲੇ ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ? ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਲੋਕ ਕੋਈ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਕੋਈ ਕਿਸੇ ਬੰਦੇ ਦੀ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਾਡੇ ਹਜੇ ਤਾਂ ਕੁਝ ਨਹੀਂ ਹੋਇਆ।